ਭਾਰ ਸੁਆਮੀ।
ਗੁਰੂ ਨਾਨਕ ਦੇ ਨੰਦਾ ਕਹਾਉਣ ਵਾਲੇ, ਗੁਰੂ ਨਾਨਕ ਦੇ ਨੰਦਾ ਕਹਾਉਣ ਵਾਲੇ, ਲਾਉਣਾ ਆਪਨੇ ਮੇਦਨੀ ਭਾਰ ਸੁਆਮੀ, ਲਾਉਣਾ ਆਪਣੇ ਮੇਦਨੀ ਭਾਰ ਸੁਆਮੀ।
ਕੇਵਲੀ ਚੰਦ ਨੇ ਤੱਕੇਲੀ ਸ਼ਰਨ ਥੋਡੀ, ਕੇਵਲੀ ਚੰਦ ਨੇ ਤੱਕੇਲੀ ਸ਼ਰਨ ਥੋਡੀ, ਸੋਭਾ ਆਪ ਦੀ ਗਾਵੇ ਔਤਾਰ ਸੁਆਮੀ, ਸੋਭਾ ਆਪ ਦੀ ਗਾਵੇ ਔਤਾਰ ਸੁਆਮੀ।
ਬੱਲੂ ਸਤਪਾਲ ਨੇ ਆਣ ਕੇ ਅਰਜ਼ ਕੀਤੀ, ਬੱਲੂ ਸਤਪਾਲ ਨੇ ਆਣ ਕੇ ਅਰਜ਼ ਕੀਤੀ, ਕਰਦੇ ਬੇਨਤੀ ਦੇ ਬੱਲੂ ਕਾਰ ਸੁਆਮੀ, ਕਰਦੇ ਬੇਨਤੀ ਬੱਲੂ ਕਾਰ ਸੁਆਮੀ।
ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਸਿਫਤਾਂ ਕਰੀਆਂ। ਸਵਾਮੀ ਲਖਵਿੰਦਰ ਦਾਸ ਮਹਾਰਾਜ ਜੀ ਕੀਵੇ ਵਾਲੇ, ਉਹ ਦੋ ਸੌ ਰੁਪਏ ਆਪਣੇ ਬੱਚਿਆਂ ਨੂੰ ਸ਼ੁਭ ਆਸ਼ੀਰਵਾਦ ਬਖਸ਼ਿਸ਼ ਕਰਕੇ। ਸਾਡੇ ਮੌੜਾਂ ਵਾਲੀ ਮੰਡਲੀ ਮਾਸਟਰ ਭੀਮ ਜੀ, ਉਹਨਾਂ ਵੱਲੋਂ ਵੀ ਸ਼ੁਭ ਆਸ਼ੀਰਵਾਦ ਲਾਭ ਚੰਦ ਜੀ ਦੇਦਨਾ ਵਾਲੇ, ਕਿਉਂਕਿ ਜਦੋਂ ਰਿਸ਼ੀਆਂ ਦਾ, ਸੰਤਾਂ ਦਾ, ਬ੍ਰਾਹਮਣਾਂ ਦਾ ਆਸ਼ੀਰਵਾਦ ਆ ਜਾਏ, ਸਮਝ ਲਓ ਬੇੜਾ ਪਾਰ ਹੈ। ਸਵਾਮੀ ਕਿਸ਼ਨ ਦਾਸ ਜੀ ਪੂਲੇ ਵਾਲੇ, ਉਹਨਾਂ ਵੱਲੋਂ ਸ਼ੁਭ ਆਸ਼ੀਰਵਾਦ ਆਇਆ ਹੈ। ਸਵਾਮੀ ਕਰਨਦਾਸ ਮਹਾਰਾਜ ਜੀ ਜੰਗੀਆਣੇ ਤੋਂ ਸੌ ਸੌ, ਦੋ ਦੋ ਸੌ, ਪੰਜ ਪੰਜ ਸੌ ਰੁਪਏ ਬੇਅੰਤ ਮੇਰੀਆਂ ਮਾਤਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ ਵੱਲੋਂ ਆਸ਼ੀਰਵਾਦ ਆਇਆ ਹੈ। ਸਾਰੀ ਹੀ ਸੰਗਤ ਦਾ ਕਰੋੜਾਂ ਵਾਰੀ ਧੰਨਵਾਦ। ਸਵਾਮੀ ਗੰਗਾ ਦਾਸ ਮਹਾਰਾਜ ਨੇ ਮਹਾਨ ਕਿਰਪਾ ਕੀਤੀ, ਅੱਜ ਜਿਹੜੇ ਸਮਾਗਮ ਜਿਹੜੇ ਰਚੇ, ਸੰਤਾਂ ਦੇ ਦਰਸ਼ਨ ਕਰਾਏ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ ਹੈ। ਸਤਿਗੁਰੂ ਗੁਰੂ ਗਰੀਬ ਨਵਾਜ ਮਹਾਰਾਜ ਕਿਰਪਾ ਕਰਦੇ ਨੇ। ਗਰੀਬਦਾਸ ਮਹਾਰਾਜ ਦੀ ਬਾਣੀ ਕਹਿੰਦੀ ਹੈ, ਗਰੀਬ ਸਤਵਾਦੀ ਸਭ ਸੰਤ ਸਭ ਆਪ ਆਪਨੇ ਧਾਮ, ਆਜਜ ਕੀ ਅਰਦਾਸ ਹੈ ਸਭ ਸੰਤਨ ਪ੍ਰਣਾਮ। ਕਹਿੰਦੇ ਸਾਰੇ ਸੰਤਾਂ ਨੂੰ ਕਰੋੜਾਂ ਵਾਰ ਪ੍ਰਣਾਮ, ਨਮਸਕਾਰ ਹੈ। ਤੇ ਸ਼੍ਰੀਮਾਨ ਸੰਤ ਸਵਾਮੀ ਗੰਗਾ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਤੇ ਕਿਰਪਾ ਕਰੀ, ਆ ਰੱਬੀ ਰੂਹਾਂ ਦੇ ਦਰਸ਼ਨ ਕਰਾਤੇ, ਭੇਖ ਭਗਵਾਨ ਦੇ ਦਰਸ਼ਨ ਕਰਾਏ, ਉਹ ਬੇਅੰਤ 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 ਆਸ਼ੀਰਵਾਦ ਆਪਣੇ ਸੇਵਕ ਜਥੇ ਨੂੰ ਬਖਸ਼ਿਸ਼ ਕਰਕੇ। ਸਵਾਮੀ ਜੀ ਦੇ ਚਰਨਾਂ 'ਚ ਕਰੋੜਾਂ ਵਾਰੀ ਨਮਸਕਾਰ ਕਰਦੇ ਆ। ਤੇ ਇਹ ਤਾਂ ਪਤਾ ਨਹੀਂ ਕਿੰਨੀ ਕਮਾਇਆ ਹੈ, ਇਹ ਗਿਣਤੀ ਮਿਣਤੀ ਵਿੱਚ ਨਹੀਂ ਆ ਸਕਦੀ। ਲੋਕ ਲੋਕ ਦਾ ਜਿਹੜਾ ਸ਼ੁਭ ਆਸ਼ੀਰਵਾਦ ਹੈ। ਸੋ।
ਸਵਾਮੀ ਜੀ ਬਖਸ਼ਿਸ਼ ਕਰ ਰਹੇ ਨੇ। ਸਮੇਂ ਦੀ ਸਮਾਪਤੀ। ਅਗਲਾ ਸਮਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਜੋ ਇਸ ਨਗਰ ਦੇ ਨਹੀਂ, ਇਸ ਇਲਾਕੇ ਦੇ ਨਹੀਂ, ਪੰਜਾਬ ਦੀ ਸ਼ਾਨ ਨੇ ਔਰ ਸਾਨੂੰ ਕੀਰਤਨਾਂ ਰਾਹੀਂ, ਮਿੱਠੀਆਂ ਮਿੱਠੀਆਂ ਧੁਨਾਂ ਰਾਹੀਂ ਸਾਨੂੰ ਸਦਾ ਹੀ ਕਿਰਤਾਰਥ ਕਰਦੇ ਰਹਿੰਦੇ ਨੇ। ਅਗਲਾ ਸਮਾਂ ਉਹਨਾਂ ਤੋਂ ਸਰਵਣ ਕਰੋ। ਜਿੰਨਾ ਵੀ ਸਮਾਂ ਬੋਲੇ, ਬਹੁਤ ਸਾਰੇ ਸ਼ਬਦ ਅਧੂਰੇ ਬੋਲੇ ਗਏ ਹੋਣਗੇ। ਭਾਈ ਬਲਦੇਵ ਸਿੰਘ ਜੀ ਬੱਲੂ, ਜਿਹੜਾ ਗਿਆਨੀ ਗੁਰਨਾਮ ਸਿੰਘ ਜੀ ਬਰਾੜ ਨਾਲ ਜਿਹਨੇ ਵੀਹ ਪੱਚੀ ਸਾਲ ਸੇਵਾ ਕੀਤੀ, ਤੇ ਸਤਪਾਲ ਜੀ ਨਲਾਸ ਤੋਂ ਰਾਜਪੁਰੇ ਦੇ ਨੇੜੇ, ਦਾਸ ਭਾਈ ਓਮਕਾਰ ਮਾਝੀ ਵਾਲਾ ਕਵੀਸ਼ਰੀ ਅਥੈ ਨੇ ਕਹਿੰਦੇ ਖੇਮਾ ਦੇ ਜਾਚਕ। ਲਾਓ ਚਰਨਾਂ ਦੇ ਨਾਲ ਸਾਰੀ ਸੰਗਤ ਆਖੋ, ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ, ਬਾਬਾ ਰਘਵੀਰ ਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਧ ਸੰਗਤ ਜੀ, ਇਹ ਨੇ ਸਾਡੇ ਜਿਵੇਂ ਮਾਸਟਰ ਜੀ ਹੋਏ, ਓਂਕਾਰ ਚੰਦ ਜੀ ਹੋਏ, ਹੋਰ ਵੀ ਬਹੁਤ ਵਿਦਵਾਨ ਜਥੇ ਹੈਗੇ ਨੇ। ਸੱਜੂ ਸਿੰਘ ਜੀ ਮੋੜਾਂ ਵਾਲੇ ਬੈਠੇ ਨੇ, ਗੁਰਜੰਟ ਸਿੰਘ ਜੀ, ਇਹ ਸਾਡੀ ਕਵੀਸ਼ਰੀ ਨੂੰ ਸਾਂਭੀ ਬੈਠੇ ਆ, ਕਿਉਂਕਿ ਕਵੀਸ਼ਰੀ ਸਾਡੀ ਦਿਨੋਂ ਦਿਨ ਥੱਲੇ ਨੂੰ ਜਾ ਰਹੀ ਹੈ, ਉਹਨੂੰ ਸਾਂਭੀ ਬੈਠੇ ਆ। ਇਹ ਸਾਡੀ ਕਵੀਸ਼ਰੀ ਦੇ ਥੰਮ ਨੇ ਪੁਰਾਣੇ ਕਵੀਸ਼ਰ। ਤੋਂ ਬਹੁਤ ਬਹੁਤ ਧੰਨਵਾਦ ਓਕਾ ਓਂਕਾਰ ਚੰਦ ਜੀ ਮਾਝੀ ਸਾਹਿਬ, ਜਿਨ੍ਹਾਂ ਦਾ ਫੋਨ ਤੇ ਵੀ ਸਾਡੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਗਾਹੇ ਬਗਾਹੇ ਰੋਜ਼ਾਨਾ ਹੀ ਅਸੀਂ ਇੱਕ ਦੂਜੇ ਨੂੰ ਸਵੇਰੇ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਭੇਜਦੇ ਹਾਂ। ਬਹੁਤ ਬਹੁਤ ਧੰਨਵਾਦ ਮਾਝੀ ਸਾਹਿਬ ਦਾ। ਹਾਂ, ਇੱਕ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਕੋਲੇ ਅਜੇ ਵੀ ਸੰਗਤਾਂ ਨੂੰ ਦਵਾਈ ਬੂਟੀ ਦੇ ਰਹੀ ਹੈ, ਉਹ ਬੇਨਤੀ ਹੈ ਕਿ ਇੱਕ ਵਜੇ ਤੱਕ ਟੀਮ ਬੈਠੂਗੀ। ਮੇਰੇ ਖਿਆਲ ਪੌਣਾ ਇੱਕ ਹੋ ਚੁੱਕਿਆ ਹੈ, ਤੇ ਪੰਦਰਾਂ ਕੁ ਮਿੰਟ ਵਾਸਤੇ ਹੋਰ ਟੀਮ ਬੈਠੂਗੀ, ਕਿਉਂਕਿ ਉਸ ਤੋਂ ਬਾਅਦ ਉਹਨਾਂ ਨੇ ਪਟਿਆਲੇ ਪਹੁੰਚਣਾ ਹੈ, ਲੰਬਾ ਸਫ਼ਰ ਹੈ। ਸੋ ਜਿਨ੍ਹਾਂ ਨੇ ਦਵਾਈ ਕੋਈ ਲੈਣੀ ਹੈ, ਵੈਸੇ ਬਹੁਤ ਸੰਗਤਾਂ ਦਵਾਈ ਲੈ ਕੇ ਗਈਆਂ, ਜਿਨ੍ਹਾਂ ਨੇ ਕੋਈ ਦਵਾਈ ਬੂਟੀ ਅਜੇ ਨਹੀਂ ਲਈ, ਕਿਰਪਾ ਕਰਕੇ ਉਹਨਾਂ ਕੋਲੇ ਪਹੁੰਚ ਕੇ ਦਵਾਈ ਬੂਟੀ ਲੈ ਸਕਦਾ ਹੈ। ਆਪਣੇ ਸਰੀਰ ਨੂੰ ਤੰਦਰੁਸਤ ਕਰੋ। ਤੇ ਵੈਦਦਾਸ ਜੀਆਂ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਬਾਬਾ ਜੀ ਵੱਲੋਂ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਜੀ ਆਇਆਂ। ਆਓ ਹੁਣ ਸੱਜੂ ਸਿੰਘ ਜੀ ਮੌੜਾਂ ਵਾਲੇ, ਕਿਉਂਕਿ ਮੌੜ ਪਿੰਡ ਹੈ ਜਿਹੜਾ ਪਹਿਲਾਂ ਜਿਉਣੇ ਮੌੜ ਨੇ ਦੁਨੀਆ 'ਚ ਨਾਂ ਚਮਕਾਇਆ, ਫਿਰ ਸੱਜੂ ਸਿੰਘ ਜੀ ਮੌੜ, ਮਾਸਟਰ ਭੀਮ ਜੀ ਮੌੜ, ਉਹਨਾਂ ਨੇ ਇਸ ਨਗਰ ਦੇ ਨਾਮ ਦੁਨੀਆ 'ਚ ਚਮਕਾਇਆ। ਤੋ ਮੌੜ ਪਿੰਡ ਨੇ ਕਵੀਸ਼ਰੀ ਨੂੰ ਬਹੁਤ ਵੱਡੇ ਵੱਡੇ ਕਵੀਸ਼ਰੀ ਇੱਥੋਂ ਪੈਦਾ ਕੀਤੇ ਹੈ।
ਬਹੁਤ ਬਹੁਤ ਧੰਨਵਾਦ। ਆਓ ਹੁਣ ਛੱਜੂ ਸਿੰਘ ਜੀ ਮੌੜ। ਸਾਡੀਆਂ ਮਾਈਆਂ ਦੇਖੋ, ਮਾਈਆਂ ਪਹਿਲਾਂ ਕਿੰਨੀਆਂ ਚਲੀਆਂ ਗਈਆਂ। ਸਵੇਰੇ ਸਾਰਾ ਪੰਡਾਲ ਭਰਿਆ ਸੀ। ਆਪਾਂ ਛੋਟੇ ਹੁੰਦੇ ਗੋਲੀਆਂ ਖੇਡਦੇ ਹੁੰਦੇ ਸੀ ਨਾ ਕੱਚ ਦੀਆਂ ਗੋਲੀਆਂ ਨਾਲ, ਤੇ ਬੱਚਿਆਂ ਨੇ ਕੀ ਕਹਿਣਾ? ਕਹਿੰਦੇ ਦੁੱਖੀ ਮਿੱਦੀ ਢਿੱਡ ਘਸਾਉਣ ਤੇ ਫਾਡੀਆਂ ਨੂੰ ਗੱਫੇ ਆਉਣ। ਆ ਜਿਹੜੀਆਂ ਮਾਈਆਂ ਰਹਿ ਗਈਆਂ, ਇੱਕ ਤੁਹਾਡੇ ਬੈਠਿਆਂ ਕੋਲੇ ਫਰੂਟ ਚਾਟ ਆਈ ਜਾਂਦਾ, ਬੈਠਿਆਂ ਕੋਲੇ ਦਹੀਂ ਭੱਲੇ ਆਈ ਜਾਂਦੇ ਆ। ਆਨੰਦ ਬਣ ਗਿਆ ਨਾ। ਜਿਹੜਾ ਵੱਧ ਹਾਜ਼ਰੀ ਭਰੂਗਾ, ਉਹਨੂੰ ਬੈਠਿਆਂ ਨੂੰ ਸਭ ਕੁਝ ਮਿਲੂਗਾ। ਉਹ ਮਾਈਆਂ ਦਾ ਵੀ ਧੰਨਵਾਦ ਹੈ। ਆਓ ਹੁਣ ਛੱਜੂ ਸਿੰਘ ਜੀ ਮੌੜ, ਇਹਨਾਂ ਤੋਂ ਬਾਅਦ ਬਲਜੀਤ ਸਿੰਘ ਜੀ ਬਾਲੂ, ਉਹ ਤਿਆਰ ਰਹਿਣਗੇ। ਸਾਡੇ ਕੋਲੇ T V Punjab news, T V Punjab news ਤੋਂ ਲਾਈਵ ਚੱਲ ਰਿਹਾ ਫੇਸਬੁੱਕ ਤੇ, ਤੇ ਨਾਲ ਇੱਕ ਸੌ ਅੱਠ ਸੰਤ ਬਾਬਾ ਰਘਬੀਰ ਦਾਸ ਜੀ, ਇਹ ਵੀ ਸਾਡਾ ਚੈਨਲ ਹਰ ਮੇਲਾ ਲਾਈਵ ਦਿਖਾਉਂਦਾ ਹੈ। ਇਹਨਾਂ ਦੋਨਾਂ ਚੈਨਲਾਂ ਵੱਲੋਂ ਲਾਈਵ ਦਿਖਾਇਆ ਜਾ ਰਿਹਾ ਹੈ। ਇਹਨਾਂ ਦੋਨਾਂ ਚੈਨਲਾਂ ਦਾ ਵੀ ਇੱਥੋਂ ਦੇ ਮਹਾਂਪੁਰਖ ਮਹੰਤ ਬਾਬਾ ਗੰਗਾ ਦਾਸ ਜੀ ਮਹਾਰਾਜ ਵੱਲੋਂ ਦੋਨਾਂ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ, ਸਮੁੱਚੀਆਂ ਸੰਗਤਾਂ ਦਾ ਧੰਨਵਾਦ। ਗੁਰੂ ਕੇ ਲੰਗਰ ਚਾਹ ਪਾਣੀ ਦੇ ਭੰਡਾਰੇ ਅਟੁੱਟ ਵਰਤ ਰਹੇ ਹੈ। ਸਾਰੀਆਂ ਸੰਗਤਾਂ ਲੰਗਰ ਚੋਂ ਹਾਜ਼ਰੀ ਜ਼ਰੂਰ ਲਵਾ ਕੇ ਜਾਇਓ। ਆਓ ਹੁਣ ਛੱਜੂ ਸਿੰਘ ਜੀ ਮੌੜਾਂ ਵਾਲੇ।
ਗੁਰੂਆਂ ਦੇ ਪਵਿੱਤਰ ਸਥਾਨ ਤੇ ਪਵਿੱਤਰ ਰੂਹਾਂ ਅੱਜ ਆਪਣੀ ਸਵਾਸਾਂ ਦੀ ਪੂੰਜੀ ਨੂੰ ਚੇਤਨ ਪ੍ਰਕਾਸ਼ ਸਿੱਧ ਪੁਰਸ਼ ਅਰਪਣ ਕਰ ਰਹੇ ਹੋ। ਸਾਰੀ ਸੰਗਤ ਇੱਕ ਵਾਰੀ ਬੋਲੋ, ਸੰਤ ਮਹਾਤਮਾ ਕੀ ਜੈ। ਆਪੋ ਆਪਣੇ ਗੁਰੂ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਬੜੇ ਮਹਾਨ ਵਿਦਵਾਨ ਕਵੀਸ਼ਰ ਬੋਲ ਗਏ। ਮੈਂ ਤਾਂ ਕੁਝ ਵੀ ਨਹੀਂ, ਮੈਂ ਗਾਉਣ ਨਹੀਂ ਆਇਆ ਸੀ, ਪਰ ਗੁਰਜੰਟੂ ਆ ਗਏ ਆ ਸੰਗਤ ਦੇ ਦਰਸ਼ਨ ਹੋਣੇ ਸੀ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡੀ ਉਸਤਤ ਕਰਦੇ ਹਾਂ। ਅੱਜ ਕੋਠਾ ਗੁਰੂ ਦੇ ਮਹਾਨ ਪਵਿੱਤਰ ਸਥਾਨ ਤੇ ਮਹਾ ਕੁੰਭ ਸੰਤ ਮਹਾਂਪੁਰਸ਼ ਵੱਖੋ ਵੱਖਰੇ ਥਾਵਾਂ ਤੋਂ ਬੈਕੁੰਠ ਧਾਮ ਦਾ ਨਕਸ਼ਾ ਬਣਿਆ। ਬੋਲੋ ਸੰਤ ਮਹਾਤਮਾ ਕੀ ਜੈ।
ਅਮਲ ਬਿਨਾਂ ਇਲਮ ਥੋਥਾ ਹੁੰਦਾ। ਟੀਬੀ ਦਾ ਮਰੀਜ਼ ਹੋਵੇ, ਖਾਂਦਾ ਹੋਵੇ ਬਰਗਰ, ਜਲੇਬੀਆਂ, ਫਿਰ ਡਾਕਟਰ ਦਾ ਕਸੂਰ ਨਹੀਂ। ਉੱਥੇ ਲਿਖਿਆ ਵਿਦਵਾਨਾਂ ਨੇ, ਪੜ੍ਹ ਪੜ੍ਹ ਕੇ ਪੱਥਰ ਹੋਇਆ, ਲਿਖ ਲਿਖ ਹੋਇਆ ਚੋਰ, ਜਿਸ ਵਿਦਿਆ ਸੇ ਸਾਹਿਬ ਮਿਲੇ, ਗੁਰੂ ਵਿਦਿਆ ਕੋਈ ਹੋਰ। ਅਮਲ ਬਿਨਾ ਸਾਰੀ ਜ਼ਿੰਦਗੀ ਪੜ੍ਹੀ ਜਾਈਏ, ਸਾਰੀ ਜ਼ਿੰਦਗੀ ਦੁਨੀਆ ਦੇ ਗ੍ਰੰਥ ਪੜ੍ਹ ਲਈਏ, ਪਰ ਇਹ ਜਿਹੜਾ ਇਲਮ ਹੈ, ਇਹ ਕਿੱਥੋਂ? ਮਾਸਟਰ ਭੀਮ ਜੀ।